ਦੁਨੀਆ ਦੀਆਂ ਸਾਰੀਆਂ ਖੋਜਾਂ ਇਕੱਲੇਪਣ 'ਚ ਹੋਈਆਂ ਨੇ। ਕਿਸੇ ਵੀ ਮਹਾਨ ਵਿਅਕਤੀ, ਮਹਾਨ ਖੋਜ, ਕਿਸੇ ਵੀ ਸਾਇੰਟਿਸਟ, ਕਿਸੇ ਦਾ ਵੀ ਨਾਮ ਲੈ ਲਓ ਤੁਸੀਂ, ਉਹ ਸਾਰੇ ਇਕੱਲੇ ਰਹਿੰਦੇ ਸੀ। ਅੱਜ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇਕੱਲੇਪਣ ਦੀ, ਕਿ ਇਕੱਲੇ ਰਹਿਣ ਵਾਲੇ ਇਨਸਾਨ ਨੂੰ ਕੀ ਕੀ ਫਾਇਦੇ ਹੁੰਦੇ ਨੇ, ਇਕੱਲੇਪਣ ਦੇ ਕੀ ਕੀ ਫਾਇਦੇ ਨੇ। ਇਸ ਵੀਡੀਓ 'ਚ ਮੈਂ ਇੱਕ ਵਰਡ ਯੂਜ਼ ਕਰੂੰਗੀ, ਇੰਟਰੋਵਰਟ। ਇੰਟਰੋਵਰਟ ਉਸ ਤਰ੍ਹਾਂ ਦਾ ਇੱਕ ਵਿਅਕਤੀ ਹੁੰਦਾ ਜਿਹੜਾ ਕਿ ਹਮੇਸ਼ਾ ਇਕੱਲਾ ਰਹਿੰਦਾ, ਉਹਦੇ ਜ਼ਿਆਦਾ ਦੋਸਤ ਨਹੀਂ ਹੁੰਦੇ ਅਤੇ ਨਾ ਹੀ ਉਹ ਬਣਾਉਣਾ ਚਾਹੁੰਦਾ ਅਤੇ ਨਾ ਹੀ ਉਹ ਤੋਂ ਬਣ ਪਾਉਂਦੇ ਨੇ ਸੌਖੇ ਤਰੀਕੇ ਨਾਲ। ਉਹ ਸ਼ਾਂਤ ਰਹਿੰਦਾ, ਆਪਣਾ ਕੰਮ ਚੁੱਪਚਾਪ ਕਰਦਾ ਰਹਿੰਦਾ ਅਤੇ ਸਭ ਤੋਂ ਵੱਡੀ ਗੱਲ ਕਿ ਉਹ ਬਹੁਤ ਜ਼ਿਆਦਾ ਓਵਰ ਥਿੰਕਰ ਹੁੰਦਾ ਅਤੇ ਆਪਣੇ ਆਪ 'ਚ ਹੀ ਗੱਲਾਂ ਕਰਦਾ ਰਹਿੰਦਾ। ਅਤੇ ਇਸ ਤੋਂ ਉਲਟ ਹੁੰਦਾ ਐਕਸਟਰੋਵਰਟ, ਜੋ ਕਿ ਦੁਨੀਆ ਭਰ ਦੇ ਲੋਕਾਂ ਨਾਲ ਗੱਲਾਂ ਕਰਦਾ, ਕਿਸੇ ਨਾਲ ਵੀ ਜਲਦੀ ਘੁਲ ਮਿਲ ਜਾਂਦਾ। ਇੱਥੇ ਇਕੱਲੇਪਣ ਦੇ ਦੋ ਪਹਿਲੂ ਹੁੰਦੇ ਨੇ, ਇੱਕ ਹੁੰਦਾ ਇਕਾਂਤ ਅਤੇ ਇੱਕ ਹੁੰਦਾ ਇਕੱਲਾਪਣ। ਇਕਾਂਤ ਹੁੰਦਾ, ਇਹਨੂੰ ਆਪਾਂ ਪੋਜ਼ੀਟਿਵ ਵੇ 'ਚ ਲੈਂਦੇ ਹਾਂ ਅਤੇ ਇਕੱਲਾਪਣ ਹੁੰਦਾ, ਇਹਨੂੰ ਆਪਾਂ ਨੈਗੇਟਿਵ ਵੇ 'ਚ ਲੈਂਦੇ ਹਾਂ। ਜਿਹੜਾ ਇਕਾਂਤ ਹੁੰਦਾ, ਇਸ ਤੋਂ ਭਾਵ ਆਈਸੋਲੇਸ਼ਨ, ਕਿ ਇਨਸਾਨ ਆ ਕੋਈ ਵੀ ਜੋ ਕਿ ਖੁਸ਼ੀ-ਖੁਸ਼ੀ ਰਹਿ ਰਿਹਾ, ਕਿ ਉਹਦੀ ਆਪਣੀ ਨੀਡ ਨੂੰ ਫੁੱਲਫਿਲ ਕਰਦਾ ਕਿ ਹਾਂ ਮੈਂ ਇਕੱਲਾ ਰਹਿੰਦਾ, ਮੈਂ ਖੁਸ਼ ਹਾਂ, ਮੈਂ ਸੈਟਿਸਫਾਈ ਹਾਂ। ਅਤੇ ਇੱਕ ਹੁੰਦਾ ਇਕੱਲਾਪਣ, ਜੋ ਕਿ ਕਿਸੇ ਇਨਸਾਨ ਦੀ ਮਜਬੂਰੀ ਹੁੰਦੀ ਆ, ਉਹਨੂੰ ਕੋਈ ਸਾਥ ਨਹੀਂ ਮਿਲ ਪਾਉਂਦਾ ਤਾਂ ਉਹ ਇਕੱਲਾ ਮਹਿਸੂਸ ਕਰਦਾ, ਤਾਂ ਉਹ ਮਹਿਸੂਸ ਕਰਦਾ ਕਿ ਮੈਂ ਲੋਨਲੀ ਹਾਂ, ਤਾਂ ਉਹ ਖੁਸ਼ ਨਹੀਂ ਰਹਿ ਪਾਉਂਦਾ। ਇਸ ਵੀਡੀਓ ਤੋਂ ਬਾਅਦ ਇਕੱਲੇਪਣ ਨੂੰ ਵੀ ਇਕਾਂਤ 'ਚ ਕਿਵੇਂ ਬਦਲਣਾ, ਉਸ ਦੀ ਇੱਕ ਡਾਇਰੈਕਸ਼ਨ ਮਿਲ ਜੂਗੀ, ਜਿਸ ਨਾਲ ਤੁਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰੋਗੇ ਕਿ ਤੁਸੀਂ ਇਕਾਂਤ 'ਚ ਰਹਿੰਦੇ ਹੋ। ਅਤੇ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਐਲਬਰਟ ਆਇਨਸਟਾਈਨ ਵੀ ਕਹਿੰਦੇ ਨੇ ਕਿ ਜਦੋਂ ਕੋਈ ਵੀ ਇਨਸਾਨ ਇਕੱਲਾ ਰਹਿੰਦਾ, ਇਕਾਂਤ 'ਚ ਰਹਿੰਦਾ, ਤਾਂ ਉਹਦੇ ਕੋਲ ਬਹੁਤ ਸਾਰਾ ਟਾਈਮ ਹੋ ਜਾਂਦਾ, ਤਾਂ ਟਾਈਮ ਹੋਣ ਕਰਕੇ ਉਹ ਬੋਰੀਅਤ ਫੀਲ ਕਰਦਾ ਕਿ ਮੈਂ ਬੋਰ ਹੋ ਰਿਹਾ। ਤਾਂ ਬੋਰ ਹੋਣ ਸਮੇਂ ਉਸ ਕੋਲ ਬਹੁਤ ਜ਼ਿਆਦਾ ਕ੍ਰੀਏਟਿਵ ਆਈਡੀਆਸ ਆਉਂਦੇ ਨੇ, ਤਾਂ ਕ੍ਰੀਏਟਿਵ ਆਈਡੀਆਸ ਨੇ ਜਿਹੜੇ ਉਹਨੂੰ ਉਹਦੀ ਲਾਈਫ 'ਚ ਬਹੁਤ ਜ਼ਿਆਦਾ ਅੱਗੇ ਲੈ ਜਾਂਦੇ ਨੇ। ਕਾਫੀ ਮਹਾਨ ਵਿਗਿਆਨੀ ਚਾਰਲਸ ਬਕਵੋਜ਼ ਵੀ ਕਹਿੰਦੇ ਨੇ ਕਿ ਮੈਨੂੰ ਲੋਕਾਂ ਨੂੰ ਮਿਲਣ 'ਚ ਕੋਈ ਦਿੱਕਤ ਨਹੀਂ, ਪਰ ਮੈਨੂੰ ਵਧੀਆ ਲੱਗਦਾ ਕਿ ਜਦੋਂ ਮੇਰੇ ਆਸ-ਪਾਸ ਕੋਈ ਨਹੀਂ ਹੁੰਦਾ। ਅੱਜ ਆਪਾਂ ਇੰਟਰੋਵਰਟ ਲੋਕਾਂ ਦੇ ਕੁਝ ਖਾਸ ਰਾਜ਼ ਜਾਣਾਂਗੇ ਜਿਹੜੇ ਕਿ ਇਹਨਾਂ ਲੋਕਾਂ ਨੂੰ ਆਮ ਲੋਕਾਂ ਤੋਂ ਅਲੱਗ ਬਣਾ ਦਿੰਦੇ ਨੇ। ਨੰਬਰ ਇੱਕ, ਕਿ ਇਹ ਬਹੁਤ ਜ਼ਿਆਦਾ ਮਿਨੀਮਲਿਸਟ ਹੁੰਦੇ ਨੇ, ਮਤਲਬ ਕਿ ਇਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਬਹੁਤ ਘੱਟ ਸ਼ਬਦਾਂ 'ਚ ਕਹਿ ਜਾਂਦੇ ਨੇ। ਅਤੇ ਦੂਜਾ ਇਹ ਕਿ ਬਹੁਤ ਸਾਰੀਆਂ ਰਿਸਰਚ ਦੇ ਵਿੱਚ ਪਾਇਆ ਗਿਆ ਹੈ, ਉਹਨਾਂ ਦਾ ਇਹ ਸਿੱਟਾ ਨਿਕਲਿਆ ਕਿ ਇਹਨਾਂ ਲੋਕਾਂ ਦੀ ਓਬਜ਼ਰਵ ਕਰਨ ਦੀ ਪਾਵਰ ਆਮ ਲੋਕਾਂ ਨਾਲੋਂ ਬਹੁਤ ਜ਼ਿਆਦਾ ਹੁੰਦੀ ਹੈ। ਉਸ ਕਰਕੇ ਇਹ ਬਹੁਤ ਜ਼ਿਆਦਾ ਅਵੇਅਰ ਰਹਿੰਦੇ ਨੇ ਕਿ ਮੇਰੇ ਆਸ-ਪਾਸ ਕੀ ਹੋ ਰਿਹਾ, ਇਹ ਚੀਜ਼ਾਂ ਨੂੰ ਜ਼ਿਆਦਾ ਚੰਗੇ ਤਰੀਕੇ ਨਾਲ ਦੇਖ ਪਾਉਂਦੇ ਨੇ। ਪੁਆਇੰਟ ਥ੍ਰੀ, ਕਿ ਇੰਟਰੋਵਰਟਸ ਕੋਲ ਜ਼ਿਆਦਾ ਦੋਸਤ ਨਹੀਂ ਹੁੰਦੇ। ਕਹਿੰਦੇ ਨੇ ਕਿ ਜਿੰਨਾ ਪੰਜ ਲੋਕਾਂ ਨਾਲ ਆਪਾਂ ਰਹਿੰਦੇ ਹਾਂ ਤਾਂ ਉਹਨਾਂ ਵਰਗੇ ਛੇਵੇਂ ਆਟੋਮੈਟਿਕ ਆਪਾਂ ਖੁਦ ਬ ਖੁਦ ਬਣ ਜਾਂਦੇ ਹਾਂ, ਤਾਂ ਇਹ ਆਪਣੀ ਕੰਪਨੀ ਬਹੁਤ ਹੀ ਕੇਅਰਫੁਲੀ ਚੂਜ਼ ਕਰਦੇ ਨੇ। ਨੰਬਰ ਚਾਰ, ਇਹ ਲੋਕ ਸ਼ਾਂਤ ਰਹਿਣ ਲਈ ਕਿਸੇ ਪੀਸਫੁਲ ਜਗ੍ਹਾ ਦੀ ਤਲਾਸ਼ ਨਹੀਂ ਕਰਦੇ, ਬਲਕਿ ਇਹ ਹੁਨਰ ਰੱਖਦੇ ਨੇ ਕਿ ਬਹੁਤ ਹੀ ਭੀੜ 'ਚ ਵੀ ਸ਼ਾਂਤ ਰਹਿ ਕੇ ਆਪਣੀ ਨੈਕਸਟ ਮੂਵ 'ਤੇ ਫੋਕਸ ਕਰ ਸਕਦੇ ਨੇ।
ਨੰਬਰ ਪੰਜ, ਆਪਣੇ ਬ੍ਰੇਨ ਦਾ ਇੱਕ ਪਾਰਟ ਹੁੰਦਾ ਪ੍ਰੀ ਫਰੰਟਲ ਕੋਰਟੈਕਸ, ਜਿਹੜਾ ਕਿ ਡਿਸੀਜਨ ਲੈਣ ਲਈ ਰਿਸਪੋਂਸੀਬਲ ਹੁੰਦਾ। ਇੱਕ ਸਟੱਡੀ ਦੇ ਦੌਰਾਨ ਪਾਇਆ ਗਿਆ ਕਿ ਇੰਟਰੋਵਰਟਸ ਦਾ ਪ੍ਰੀ ਫਰੰਟਲ ਕੋਰਟੈਕਸ ਦੇ ਜਿਹੜੇ ਟਿਸ਼ੂ ਹੁੰਦੇ ਨੇ, ਉਹ ਕਾਫੀ ਥਿਕ ਹੁੰਦੇ ਨੇ, ਜਿਸ ਕਰਕੇ ਇਹਨਾਂ ਦੀ ਡਿਸੀਜਨ ਮੇਕਿੰਗ ਪਾਵਰ ਕਾਫੀ ਹਾਈ ਹੁੰਦੀ ਆ। ਨੰਬਰ ਛੇ, ਇੰਟਰੋਵਰਟ ਰਿਲੇਸ਼ਨਸ਼ਿਪ ਨੂੰ ਬਹੁਤ ਵਧੀਆ ਹੈਂਡਲ ਕਰਦੇ ਨੇ। ਇਹਨਾਂ ਦੀ ਲਿਸਨਿੰਗ ਪਾਵਰ ਬਹੁਤ ਜ਼ਿਆਦਾ ਹੁੰਦੀ ਆ। ਇਹ ਆਪਣੇ ਪਾਰਟਨਰ ਦੀ ਪ੍ਰੋਬਲਮ ਨੂੰ ਧਿਆਨ ਨਾਲ ਸੁਣਦੇ ਨੇ, ਨਾ ਕਿ ਸਿਰਫ ਆਪਣੀ ਪ੍ਰੋਬਲਮ ਨੂੰ ਉਹਨੂੰ ਦੱਸਦੇ ਰਹਿੰਦੇ ਨੇ। ਪੁਆਇੰਟ ਨੰਬਰ ਸੱਤ, ਇੰਟਰੋਵਰਟ ਇਨਸਾਨ ਕਦੇ ਵੀ ਕਿਸੇ ਦੇ ਰਾਜ ਜਾਂ ਸੀਕ੍ਰੇਟ ਕਿਸੇ ਨਾਲ ਵੀ ਸ਼ੇਅਰ ਨਹੀਂ ਕਰਦੇ, ਕਿਉਂਕਿ ਉਹ ਜ਼ਿਆਦਾ ਲੋਕਾਂ ਨਾਲ ਵਾਰਤਾਲਾਪ ਨਹੀਂ ਕਰਦੇ। ਇਸ ਕਰਕੇ ਇਹ ਬਹੁਤ ਹੀ ਜ਼ਿਆਦਾ ਟਰਸਟਵਰਥੀ ਪੀਪਲ ਹੁੰਦੇ ਨੇ। ਨੰਬਰ ਅੱਠ, ਅਜਿਹੇ ਲੋਕ ਕਾਫੀ ਜ਼ਿਆਦਾ ਇੰਡੀਪੈਂਡੈਂਟ ਹੁੰਦੇ ਨੇ, ਕਿਉਂਕਿ ਇਹਨਾਂ ਨੂੰ ਇਕੱਲੇ ਰਹਿਣ ਦੀ ਆਦਤ ਹੁੰਦੀ ਆ। ਇਹ ਸਾਰੇ ਕੰਮ ਖੁਦ ਕਰਦੇ ਨੇ, ਇਹ ਕਿਸੇ 'ਤੇ ਡਿਪੈਂਡ ਨਹੀਂ ਹੁੰਦੇ। ਨੰਬਰ ਨੌਂ, ਇੰਟਰੋਵਰਟ ਇਨਸਾਨ ਬੋਲਣ ਲਈ ਆਪਣੀ ਵਾਰੀ ਦਾ ਇੰਤਜ਼ਾਰ ਨਹੀਂ ਕਰਦਾ। ਉਹ ਇਹ ਨਹੀਂ ਸੋਚਦਾ ਕਿ ਕਦੋਂ ਦੂਜਾ ਬੰਦਾ ਚੁੱਪ ਹੋਵੇ ਤੇ ਮੈਂ ਬੋਲਾਂ, ਕਿਉਂਕਿ ਉਹਨੂੰ ਆਦਤ ਹੁੰਦੀ ਆ ਸੁਣਨ ਦੀ, ਸਿੱਖਣ ਦੀ ਤੇ ਸਮਝਣ ਦੀ। ਪੁਆਇੰਟ ਨੰਬਰ ਦਸ, according to Eysenck's introversion and extroversion theory, ਇਹਨਾਂ ਦਾ ਬ੍ਰੇਨ ਇਨਫੋਰਮੇਸ਼ਨ ਜ਼ਿਆਦਾ ਐਕਸੈਸ ਕਰ ਪਾਉਂਦਾ ਇੱਕ ਆਮ ਵਿਅਕਤੀ ਦੇ ਨਾਲੋਂ। ਇਹਨਾਂ ਦੇ ਬ੍ਰੇਨ ਦੀ ਐਕਟੀਵਿਟੀ ਦੀ ਸਪੀਡ ਜ਼ਿਆਦਾ ਹੁੰਦੀ ਹੈ। ਪੁਆਇੰਟ ਨੰਬਰ ਗਿਆਰਾਂ, ਇੰਟਰੋਵਰਟਸ ਕੋਲ ਆਪਣੇ ਲਈ ਟਾਈਮ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਇਹਨਾਂ ਕੋਲ ਫਾਲਤੂ ਦੇ ਲੋਕ, ਫਾਲਤੂ ਦੇ ਕੰਮ ਨਹੀਂ ਹੁੰਦੇ ਜੋ ਕਿ ਇਹਨਾਂ ਨੂੰ ਡਿਸਟਰੈਕਟ ਕਰ ਦੇਣ। ਪਰ ਇਹਨਾਂ ਦੀਆਂ ਆਪਣੀਆਂ ਹੋਬੀਜ਼ ਅਤੇ ਐਕਟੀਵਿਟੀਜ਼ 'ਤੇ ਚੱਲਦੇ ਰਹਿਣ ਕਰਕੇ ਇਹਨਾਂ ਕੋਲ ਹਮੇਸ਼ਾ ਟਾਈਮ ਦੀ ਸ਼ੋਰਟੇਜ ਰਹਿੰਦੀ ਆ। ਪੁਆਇੰਟ ਨੰਬਰ ਬਾਰਾਂ, ਇੰਟਰੋਵਰਟ ਲੋਕ ਆਪਣੀ ਫੀਲਡ 'ਚ ਐਕਸਪਰਟ ਹੁੰਦੇ ਨੇ। ਉਹਦਾ ਪਹਿਲਾ ਕਾਰਨ ਇਹ ਹੈ ਕਿ ਇਹਨਾਂ ਕੋਲ ਕੋਈ ਵੀ ਡਿਸਟਰੈਕਸ਼ਨ ਨਹੀਂ ਹੁੰਦੀ, ਅਤੇ ਦੂਜਾ ਕਾਰਨ ਇਹ ਹੈ ਕਿ ਕਿਸੇ ਵੀ ਫੀਲਡ 'ਚ ਐਕਸਪਰਟ ਬਣਨ ਲਈ ਉਸ 'ਤੇ ਕੰਮ ਕਰਨਾ, ਉਸ ਨੂੰ ਸਮਾਂ ਦੇਣਾ ਬਹੁਤ ਜ਼ਰੂਰੀ ਹੈ, ਜੋ ਕਿ ਇਹ ਕਰ ਲੈਂਦੇ ਨੇ। ਪੁਆਇੰਟ ਨੰਬਰ ਤੇਰ੍ਹਾਂ, ਇਹ ਬਹੁਤ ਵਧੀਆ ਪ੍ਰੋਬਲਮ ਸੋਲਵਰ ਹੁੰਦੇ ਨੇ। ਇਹ ਪ੍ਰੋਬਲਮ ਦੀ ਤਹਿ ਤੱਕ ਜਾਂਦੇ ਨੇ, ਕਿਉਂਕਿ ਇਹ ਬਹੁਤ ਜ਼ਿਆਦਾ ਓਵਰਥਿੰਕ ਕਰਦੇ ਨੇ। ਇਹਨਾਂ ਦੇ ਮਨ 'ਚ ਇੱਕ ਆਪਣੀ ਦੁਨੀਆ ਚੱਲਦੀ ਰਹਿੰਦੀ ਆ। ਪੁਆਇੰਟ ਨੰਬਰ ਚੌਦਾਂ, ਇਹ ਬਹੁਤ ਹੀ ਕੈਲਕੂਲੇਟਿਵ ਰਿਸਕ ਲੈਂਦੇ ਨੇ। ਇਹ ਜੋਸ਼ 'ਚ ਆ ਕੇ ਕੋਈ ਵੀ ਰਿਸਕ ਨਹੀਂ ਲੈਂਦੇ। ਜਦੋਂ ਵੀ ਇਹ ਰਿਸਕ ਲੈਂਦੇ ਨੇ ਤਾਂ ਇਹ ਕੋਈ ਨਾ ਕਿਸੇ ਲੌਜਿਕ ਦੇ ਆਧਾਰ 'ਤੇ ਰਿਸਕ ਲੈਂਦੇ ਨੇ। ਪੁਆਇੰਟ ਨੰਬਰ ਪੰਦਰਾਂ, ਡੋਪਾਮਿਨ ਹਾਰਮੋਨ ਬਾਰੇ ਤੁਹਾਨੂੰ ਪਤਾ ਹੀ ਹੋਵੇਗਾ, ਜੋ ਕਿ ਆਪਾਂ ਨੂੰ ਖੁਸ਼ ਰੱਖਦਾ, ਮੋਟੀਵੇਟ ਕਰਦਾ। ਇੰਟਰੋਵਰਟਸ ਦੇ ਵਿੱਚ ਡੋਪਾਮਿਨ ਹਾਰਮੋਨ ਦੀ ਕੋਈ ਕਮੀ ਨਹੀਂ ਹੁੰਦੀ। ਪੁਆਇੰਟ ਨੰਬਰ ਸੋਲਾਂ, ਇੰਟਰੋਵਰਟ ਇਨਸਾਨ ਕਦੇ ਵੀ ਹੈਪੀਨੈਸ ਪਿੱਛੇ ਨਹੀਂ ਭੱਜਦਾ ਕਿ ਮੈਂ ਹਮੇਸ਼ਾ ਇਕੱਲਾ ਖੁਸ਼ ਹੀ ਰਵਾਂ। ਉਹਦੇ ਉੱਤੇ ਖੁਸ਼ ਰਹਿਣ ਦਾ ਕੋਈ ਪ੍ਰੈਸ਼ਰ ਨਹੀਂ ਹੁੰਦਾ। ਉਹ ਇਮੋਸ਼ਨਲੀ ਕਾਫੀ ਨਿਊਟਰਲ ਕਿਸਮ ਦਾ ਇਨਸਾਨ ਹੁੰਦਾ, ਜੋ ਕਿ ਜੇ ਕੋਈ ਖੁਸ਼ੀ ਦਾ ਮੌਕਾ ਆਇਆ ਤਾਂ ਜ਼ਿਆਦਾ ਖੁਸ਼ ਨਹੀਂ ਹੁੰਦਾ, ਅਤੇ ਜੇ ਕੋਈ ਨੈਗੇਟਿਵ ਫੇਸ ਵੀ ਦੇਖਣਾ ਪੈ ਗਿਆ ਤਾਂ ਜ਼ਿਆਦਾ ਡਾਊਨ ਨਹੀਂ ਫੀਲ ਕਰਦਾ। ਉਹ ਹਮੇਸ਼ਾ ਸ਼ਾਂਤ ਰਹਿਣਾ ਪਸੰਦ ਕਰਦਾ। ਪੁਆਇੰਟ ਨੰਬਰ ਸਤਾਰਾਂ, ਇੰਟਰੋਵਰਟ ਇਨਸਾਨ ਕਦੇ ਵੀ ਕਿਸੇ ਨੂੰ ਹਰਟ ਨਹੀਂ ਕਰ ਸਕਦਾ, ਕਿਉਂਕਿ ਉਹ ਜੋ ਵੀ ਬੋਲਦਾ ਸੋਚ ਸਮਝ ਕੇ ਬੋਲਦਾ ਕਿ ਮੈਨੂੰ ਇਹ ਬੋਲਣਾ ਚਾਹੀਦਾ ਜਾਂ ਨਹੀਂ। ਵੈਸੇ ਵੀ ਉਹ ਬਹੁਤ ਘੱਟ ਬੋਲਦੇ ਨੇ, ਪਰ ਜਦ ਵੀ ਉਹ ਬੋਲਦੇ ਨੇ ਤਾਂ ਉਹਨਾਂ ਨੂੰ ਸੁਣਨਾ ਸਾਰੇ ਲੋਕ ਪਸੰਦ ਕਰਦੇ ਨੇ, ਕਿਉਂਕਿ ਜੋ ਲੋਕ ਘੱਟ ਬੋਲਦੇ ਨੇ ਉਹਨਾਂ ਦੀ ਹਮੇਸ਼ਾ ਕਦਰ ਹੁੰਦੀ ਆ। ਪੁਆਇੰਟ ਨੰਬਰ ਅਠਾਰਾਂ, ਇੰਟਰੋਵਰਟ ਇਨਸਾਨ ਕਿਹਾ ਜਾਂਦਾ ਹੈ ਕਿ ਬੈਸਟ ਪਰਸਨੈਲਿਟੀ ਰੀਡਰ ਹੁੰਦੇ ਨੇ। ਇਹ ਕਿਸੇ ਵੀ ਇਨਸਾਨ ਦੇ ਮਾਇੰਡ ਨੂੰ ਜਲਦੀ ਪੜ੍ਹ ਲੈਂਦੇ ਨੇ, ਸਮਝ ਲੈਂਦੇ ਨੇ ਕਿ ਉਹ ਕਿਸ ਕਿਸਮ ਦਾ ਇਨਸਾਨ ਆ। ਇਹੀ ਕਾਰਨ ਆ ਕਿ ਇਹ ਗਲਤ ਸੰਗਤ 'ਚ ਘੱਟ ਫਸਦੇ ਨੇ ਅਤੇ ਗਲਤ ਲੋਕਾਂ ਦੇ ਸੰਪਰਕ 'ਚ ਘੱਟ ਆਉਂਦੇ ਨੇ। ਪੁਆਇੰਟ ਨੰਬਰ ਉੱਨੀ, ਇੰਟਰੋਵਰਟਸ ਜਲਦੀ ਬੋਰ ਨਹੀਂ ਹੁੰਦੇ। ਇਹ ਇੱਕ ਗੋਲ 'ਤੇ ਜ਼ਿਆਦਾ ਲੰਬਾ ਸਮਾਂ ਕੰਮ ਕਰ ਸਕਦੇ ਨੇ। ਐਲਬਰਟ ਆਇਨਸਟਾਈਨ ਵੀ ਕਹਿੰਦੇ ਨੇ ਕਿ ਐਵੇਂ ਨਹੀਂ ਹੈ ਕਿ ਮੈਂ ਬਹੁਤ ਸਮਾਰਟ ਇਨਸਾਨ ਹਾਂ, ਪਰ ਉਦੋਂ ਤੱਕ ਮੈਂ ਗਿਵ ਅਪ ਨਹੀਂ ਕਰਦਾ ਜਦੋਂ ਤੱਕ ਮੈਂ ਇੱਕ ਪ੍ਰੋਬਲਮ ਨੂੰ ਸੋਲਵ ਨਾ ਕਰ ਦੇਵਾਂ। They don't easily quit. ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉਹ ਜਲਦੀ ਗਿਵ ਅਪ ਨਹੀਂ ਕਰਦੇ। ਪੁਆਇੰਟ ਨੰਬਰ ਵੀਹ, ਇੰਟਰੋਵਰਟ ਲੋਕ ਚੁੱਪ ਰਹਿਣ ਕਰਕੇ ਕਾਫੀ ਰਹੱਸਮਈ ਬਣੇ ਰਹਿੰਦੇ ਨੇ ਅਤੇ ਇਹਨਾਂ ਦੇ ਆਸ-ਪਾਸ ਦੇ ਲੋਕ ਇਹਨਾਂ ਬਾਰੇ ਜਾਣਨ ਲਈ ਕਾਫੀ ਕਿਊਰੀਅਸ ਰਹਿੰਦੇ ਨੇ। ਪੁਆਇੰਟ ਨੰਬਰ ਇੱਕੀ, ਤੁਸੀਂ ਸੁਣਿਆ ਹੋਵੇਗਾ ਕਿ ਫੋਮੋ, ਮਤਲਬ ਕਿ ਫੀਅਰ ਆਫ ਮਿਸਿੰਗ ਆਊਟ, ਉਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਮੈਂ ਲਾਈਫ 'ਚ ਕੁਝ ਨਾ ਕੁਝ ਮਿਸ ਕਰ ਰਿਹਾ, ਜਾਂ ਕਿਤੇ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਕਿਸੇ ਦੀ ਚੰਗੀ ਤਸਵੀਰ ਦੇਖ ਕੇ ਕੋਈ ਬੰਦਾ ਸੋਚਦਾ ਹੈ ਕਿ ਮੈਂ ਇਸ ਮੁਕਾਮ 'ਤੇ ਕਿਉਂ ਨਹੀਂ ਪਹੁੰਚ ਪਾਇਆ, ਮੈਂ ਕਿਤੇ ਨਾ ਕਿਤੇ ਜ਼ਿੰਦਗੀ 'ਚ ਕੁਝ ਨਾ ਕੁਝ ਮਿਸ ਕਰ ਰਿਹਾ। ਤਾਂ ਇੰਟਰੋਵਰਟਸ ਦੇ ਵਿੱਚ FOMO, fear of missing out, ਘੱਟ ਪਾਇਆ ਜਾਂਦਾ ਹੈ, ਕਿਉਂਕਿ ਉਹਨਾਂ 'ਤੇ ਕਿਸੇ ਵੀ ਚੀਜ਼ ਦਾ ਇੰਨਾ ਅਸਰ ਨਹੀਂ ਹੁੰਦਾ। ਪੁਆਇੰਟ ਨੰਬਰ ਬਾਈ, ਇੰਟਰੋਵਰਟ ਲੋਕ ਬਹੁਤ ਘੱਟ ਬੋਲਦੇ ਨੇ, ਪਰ ਦੇਖਣ ਵਾਲਿਆਂ ਨੂੰ ਇਹ ਲੱਗਦਾ ਕਿ ਇਹ ਬਹੁਤ ਘਮੰਡੀ ਆ, ਇਹਦੇ ਵਿੱਚ ਬਹੁਤ ਐਟੀਟਿਊਡ ਆ, ਇਹ ਤਾਂ ਕਿਸੇ ਨਾਲ ਗੱਲ ਹੀ ਨਹੀਂ ਕਰਦਾ। ਪਰ ਐਕਚੁਅਲ 'ਚ ਗੱਲ ਇਹ ਹੁੰਦੀ ਆ ਕਿ ਉਹ ਇਹ ਉਸਦਾ ਸੁਭਾਅ ਹੁੰਦਾ, ਇਹ ਉਹਦਾ ਬਿਹੇਵੀਅਰ ਹੁੰਦਾ, ਉਹ ਉੱਦਾਂ ਹੀ ਰਹਿਣਾ ਪਸੰਦ ਕਰਦਾ। ਪਰ ਜਦ ਆਪਾਂ ਅਜਿਹੇ ਇਨਸਾਨਾਂ ਨੂੰ ਮਿਲਦੇ ਹਾਂ ਤਾਂ ਪਤਾ ਲੱਗਦਾ ਕਿ ਇਹਦਾ ਸੁਭਾਅ ਬੜਾ ਨਿੱਘਾ ਹੈ, ਇਹਦਾ ਬਹੁਤ ਪਿਆਰਾ ਸੁਭਾਅ ਹੈ। ਤਾਂ ਦੋਸਤੋ, ਇਹ ਸਨ ਕੁਝ ਰਹੱਸਮਈ ਗੱਲਾਂ ਜੋ ਕਿ ਇੰਟਰੋਵਰਟ ਲੋਕਾਂ ਬਾਰੇ ਡਿਸਕਸ ਕੀਤੀਆਂ ਕਿ ਇਕਾਂਤ 'ਚ ਰਹਿਣ ਦੇ ਕੀ ਫਾਇਦੇ ਨੇ ਅਤੇ ਉਹਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਵੱਖਰੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਮੇਰਾ ਨਾਮ ਹਰਮਨ ਹੈ ਅਤੇ ਮੇਰੇ ਚੈਨਲ ਦਾ ਨਾਮ Balance With Harman ਹੈ। ਇੱਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.